ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਆਪਾਂ ਦਿਖਾਉਂਦੇ ਤੁਹਾਨੂੰ ਕੜਾਹੀ। ਕੜਾਹੀ ਦੇਖੋ ਕਿਸ ਤਰ੍ਹਾਂ ਦੀ ਹੋ ਗਈ ਤੇ ਆਪਾਂ ਚੜ੍ਹਾਈ ਸੀ ਇਹ ਗੈਸ ਤੇ। ਤੇ ਆਪਾਂ ਇਹਨੂੰ ਰੱਖ ਕੇ ਯਾਦ ਆਪਾਂ ਨੂੰ ਭੁੱਲ ਗਈ, ਦਾਲ ਤੜਕੇ ਲਈ ਰੱਖੀ ਸੀ ਤੇ ਇਹਦੀ ਹਾਲਤ ਕਾਫੀ ਹੱਦ ਤੱਕ ਹੋ ਗਈ ਖਰਾਬ। ਤੇ ਹੁਣ ਆਪਾਂ ਇਹਨੂੰ ਕਾਫੀ ਖੁਰਚ ਖੁਰਚ ਕੇ ਦੇਖ ਲਿਆ ਤੇ ਕਾਫੀ ਹੱਦ ਤੱਕ ਹੋ ਗਈ ਥੱਲੇ ਖਰਾਬ, ਤੇ ਤੁਸੀਂ ਦੇਖ ਰਹੇ। ਤੇ ਆਜੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰੀਏ। ਤੇ ਆਪਾਂ ਰੱਖਦੇ ਇਹਨੂੰ ਗੈਸ ਤੇ, ਤੇ ਦੇਖ ਲੈਂਦੇ ਆਪਾਂ ਕਿਸ ਤਰ੍ਹਾਂ ਇਹਨੂੰ ਸਾਫ਼ ਕਰਦੇ ਹਾਂ। ਆਪਣੇ ਕੋਲ ਦੋ ਆਪਸ਼ਨ ਹੈਗੇ ਆ। ਚਲੋ ਆਪਾਂ ਰੱਖਦੇ ਇਹਨੂੰ ਹੁਣ ਗੈਸ ਤੇ। ਚਲੋ ਹਾਂਜੀ, ਆ ਜਾਓ, ਆਪਾਂ ਚੜ੍ਹਾਉਂਦੇ ਇਹਨੂੰ ਗੈਸ ਤੇ, ਤੇ ਰੱਖਦੇ ਹਾਂ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਦੇਖਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਜਿਹਾ ਟੁਕੜਾ ਫਟਕੜੀ ਦਾ। ਇਹ ਦੇਖੋ, ਤੁਹਾਡੇ ਸਾਹਮਣੇ ਫਟਕੜੀ ਆ। ਤੇ ਆਪਾਂ ਦੇਖਦੇ ਹਾਂ, ਆਪਾਂ ਇਹਦੇ ਵਿੱਚ ਕੁਛ ਹੋਰ ਨਹੀਂ ਪਾਵਾਂਗੇ, ਨਾ ਲੂਣ ਤੇ ਨਾ ਆਪਾਂ ਸਰਫ, ਕੁਛ ਵੀ ਨਹੀਂ। ਆਪਾਂ ਇਹਦੇ ਵਿੱਚ ਫਟਕੜੀ ਪਾਵਾਂਗੇ ਤੇ ਦੇਖਦੇ ਹਾਂ ਆਪਾਂ ਇਹ। ਪਾਣੀ ਆਪਣਾ ਕਾਫੀ ਹੱਦ ਤੱਕ ਗਰਮ ਹੋ ਗਿਆ ਤੇ ਹੁਣ ਇਹ ਦੇਖੋ, ਪਾਣੀ ਦੀ ਝੱਗ ਜਿਹੀ, ਇੱਕ ਉਬਾਲ ਆ ਜਾਊਗਾ ਤੇ ਪਤਾ ਲੱਗ ਜਾਊਗਾ। ਔਰ ਬਹੁਤ ਜਿੱਦੀ ਦਾਗ ਆ, ਕਾਲੀ ਬਹੁਤ ਹੋ ਗਈ ਆ। ਹਾਂਜੀ, ਪਾਣੀ ਨੂੰ ਉਬਾਲਾ ਆ ਗਿਆ ਤੇ ਹੁਣ ਆਪਾਂ ਇਹਨੂੰ ਸਾਫ਼ ਕਰਦੇ ਆਂ ਤੇ ਦੇਖਦੇ ਆਂ, ਆਪਾਂ ਚਮਕਾਉਂਦੇ ਆਂ ਕੜਾਹੀ ਨੂੰ। ਤੁਹਾਡੇ ਸਾਹਮਣੇ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਤੇ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਐਂਡ ਤੱਕ ਬਣੇ ਰਹਿਣਾ। ਹਾਂਜੀ, ਕੜਾਹੀ ਨੂੰ ਆਪਾਂ ਗੈਸ ਤੋਂ ਲਾਹ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਖੁਰਚਣੇ ਦੇ ਨਾਲ ਇਹਨੂੰ ਖੁਰਚਾਂਗੇ, ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ, ਪਾਣੀ ਆਪਾਂ ਇਹਦੇ ਵਿੱਚੋਂ ਕੱਢ ਲਿਆ ਤੇ ਆ ਦੇਖੋ, ਥੋੜੀ ਬਹੁਤ ਜ਼ਿਆਦਾ ਫਰਕ ਪੈ ਗਿਆ। ਜਿੰਨੀ ਪਹਿਲਾਂ ਖਰਾਬ ਸੀਗੀ, ਉਹਦੇ ਨਾਲ ਕੁਛ ਹੱਦ ਤੱਕ ਬਹੁਤ ਹੀ ਜ਼ਿਆਦਾ ਸਾਫ਼ ਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਹੋਰ ਚੀਜ਼ ਪਾਵਾਂਗੇ, ਜਿਹਦੇ ਨਾਲ ਬਿਲਕੁਲ ਹੀ ਜ਼ਿਆਦਾ ਕਲੀਅਰ ਹੋ ਜਾਊਗੀ। ਤੁਹਾਡੇ ਸਾਹਮਣੇ ਹੀ ਸਾਫ਼ ਆਪਾਂ ਕਰਦੇ ਹਾਂ। ਚਲੋ, ਥੋੜਾ ਜਿਹਾ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਨਿੰਬੂ ਦਾ ਸੱਤ ਪਾਵਾਂਗੇ। ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਇਹਦੇ ਨਾਲ ਆਪਾਂ ਕੜਾਹੀ ਬਿਲਕੁਲ ਚੰਗੀ ਤਰ੍ਹਾਂ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਜਾਵੇਗੀ। ਇਹ ਆਪਣੇ ਪਾਣੀ ਹੁਣ ਠੰਡਾ ਹੋ ਗਿਆ ਕੜਾਹੀ ਦਾ ਤੇ ਹੁਣ ਆਪਾਂ ਬਿਲਕੁਲ ਹੱਥ ਵਿੱਚ ਪਾ ਸਕਦੇ ਹਾਂ। ਤਾਂ ਆਪਾਂ ਇਹਨੂੰ ਸਟੀਲ ਕੂਚ ਦੇ ਨਾਲ ਆਪਾਂ ਇਹਨੂੰ ਸਾਫ਼ ਕਰਾਂਗੇ ਹੌਲੀ ਹੌਲੀ ਤੁਹਾਡੇ ਸਾਹਮਣੇ। ਚਲੋ ਜੀ, ਕੜਾਹੀ ਆਪਣੀ ਸਾਫ਼ ਹੋ ਗਈ ਆ ਤੇ ਹੁਣ ਆਪਾਂ ਇਹਨੂੰ ਸਾਫ਼ ਪਾਣੀ ਦੇ ਨਾਲ ਵਾਸ਼ ਕਰ ਲੈਂਦੇ ਹਾਂ। ਤੁਹਾਡੇ ਸਾਹਮਣੇ ਰਿਜ਼ਲਟ ਕਾਫੀ ਬਹੁਤ ਵਧੀਆ ਹੀ ਕੜਾਹੀ ਚਮਕ ਗਈ ਆ। ਹੁਣ ਆਪਾਂ ਇਹਨੂੰ ਸਾਫ਼ ਪਾਣੀ ਨਾਲ ਹਾਂਜੀ, ਤੁਸੀਂ ਦੇਖ ਸਕਦੇ ਆ ਕੜਾਹੀ ਦਾ ਕਿਹੋ ਜਿਹਾ ਰੰਗ ਆਇਆ ਸਾਹਮਣੇ, ਤੁਹਾਡੇ ਸਾਹਮਣੇ ਕਿਹੋ ਜਿਹੀ ਚਮਕਦੀ ਹੈ। ਤੁਸੀਂ ਵੀ ਇਹ ਤਰੀਕਾ ਵਰਤ ਸਕਦੇ ਆ। ਪਹਿਲਾਂ ਆਪਾਂ ਪਾਈ ਸੀਗੀ ਛੋਟੀ ਟੁਕੜਾ ਫਟਕੜੀ ਦਾ ਤੇ ਉਹਦੇ ਨਾਲ ਵੀ ਕਾਫੀ ਰਿਜ਼ਲਟ ਆਇਆ ਵਧੀਆ। ਥੋੜਾ ਜਿਹਾ ਕੁਛ ਆਪਾਂ ਨੇ ਹੱਦ ਤੱਕ ਰਹਿ ਗਈ ਸੀ ਤੇ ਉਸ ਤੋਂ ਬਾਅਦ ਆਪਾਂ ਨਿੰਬੂ ਦੇ ਸੱਤ ਨੇ ਜ਼ਿਆਦਾ ਆਪਣਾ ਕਮਾਲ ਦਿਖਾਇਆ। ਉਹ ਬਹੁਤ ਵਧੀਆ ਪਾਵਰਫੁਲ ਉਹਨੇ ਆਪਣਾ ਰਿਜ਼ਲਟ ਦਿਖਾ ਲਿਆ, ਤੁਹਾਡੇ ਸਾਹਮਣੇ ਹੀ ਆ।
ਘਰ ਦੇ ਵਿੱਚ ਹਰ ਔਰਤ ਇਹੀ ਚਾਹੁੰਦੀ ਕਿ ਉਸਦੇ ਘਰ ਦੇ ਕਿਚਨ ਦੇ ਵਿੱਚ ਬਰਤਨ ਸਾਫ਼ ਸੁਥਰੇ ਤੇ ਵਧੀਆ ਚਮਕਦੇ ਹੋਣ, ਤੇ ਤੁਸੀਂ ਵੀ ਇਹੀ ਨੁਸਖਾ ਅਪਣਾ ਸਕਦੇ ਆ। ਤੇ ਦੇਖੋ, ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ। ਆਪਾਂ ਫਿਟਕੜੀ ਵੀ ਪਾਈ ਤੇ ਉਸ ਤੋਂ ਬਾਅਦ ਨਿੰਬੂ ਦੇ ਸੱਤ ਨੇ ਬਹੁਤ ਵਧੀਆ ਕਮਾਲ ਕੀਤਾ। ਤੁਸੀਂ ਵੀ ਇਹ ਨੁਸਖਾ ਅਪਣਾ ਸਕਦੇ ਆ। ਹਾਂਜੀ, ਜੇਕਰ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਣਾ ਕਿ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ।